ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjab Job Junction ਤੇ। ਇਸ ਚੈਨਲ ਤੇ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਸਰਕਾਰੀ ਭਰਤੀਆਂ ਦੀ ਜਾਣਕਾਰੀ ਦਿੱਤੀ ਜਾਵੇਗੀ। ਜੇ ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਕਰ ਲਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਭਰਤੀ ਦੀ ਅਪਡੇਟ ਤੁਸੀਂ ਮਿਸ ਨਾ ਕਰ ਸਕੋ। ਇਸ ਵੀਡੀਓ ਅੰਦਰ ਤੁਹਾਨੂੰ ਦੱਸ ਰਹੇ ਹਾਂ ਜੋ ਬਠਿੰਡਾ ਕੋਰਟ ਅੰਦਰ 25 ਪੋਸਟਾਂ ਤੇ ਪੀਅਨ ਦੀ ਭਰਤੀ ਕੀਤੀ ਗਈ ਸੀ, ਜਿਸ ਦੀ ਕਿ ਆਖਰੀ ਮਿਤੀ 25 ਫਰਵਰੀ ਸੀ। 25 ਫਰਵਰੀ ਤੱਕ ਜੋ ਆਫਲਾਈਨ ਪੋਸਟਾਂ ਅਪਲਾਈ ਹੋਈਆਂ ਸੀ, ਉਹਨਾਂ ਪੋਸਟਾਂ ਦੀ ਜੋ ਇੰਟਰਵਿਊ ਦੀ ਤਰੀਕ ਹੈ, ਉਹ ਜਾਰੀ ਕਰ ਦਿੱਤੀ ਗਈ ਹੈ। ਇਹ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ, ਜਿਸ ਵਿੱਚ ਕਿ ਇੰਟਰਵਿਊ ਦੀ ਡੇਟ ਜਾਰੀ ਕੀਤੀ ਗਈ ਹੈ। ਇਹ ਜੋ ਇੰਟਰਵਿਊ ਦੀ ਤਰੀਕ ਹੈ, ਤੁਹਾਡੇ ਨਾਮ ਦੇ ਅਲਫਾਬੈਟਿਕ ਦੇ ਅਕੋਰਡਿੰਗ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਏ ਤੋਂ ਐਫ ਵਾਲਿਆਂ ਦੀ ਇੰਟਰਵਿਊ ਹੈ, ਉਹ 3 ਮਾਰਚ 2025 ਨੂੰ ਹੋਵੇਗੀ ਅਤੇ ਜੋ ਜੀ ਤੋਂ ਜੇ ਵਾਲੇ ਕੈਂਡੀਡੇਟ ਹਨ, ਉਹਨਾਂ ਦੀ ਇੰਟਰਵਿਊ 4 ਮਾਰਚ 2025 ਨੂੰ ਹੋਵੇਗੀ ਅਤੇ ਜੋ ਕੇ ਤੋਂ ਐਮ ਵਾਲੇ ਕੈਂਡੀਡੇਟ ਹਨ, ਉਹਨਾਂ ਦੀ ਇੰਟਰਵਿਊ 5 ਮਾਰਚ 2025 ਨੂੰ ਹੋਵੇਗੀ। ਐਨ ਤੋਂ ਆਰ ਵਾਲੇ ਕੈਂਡੀਡੇਟ ਦੀ ਇੰਟਰਵਿਊ 6 ਮਾਰਚ 2025 ਨੂੰ ਹੋਵੇਗੀ ਅਤੇ ਜੋ ਐਸ ਤੋਂ ਜ਼ੈਡ ਵਾਲੇ ਕੈਂਡੀਡੇਟ ਹਨ, ਉਹਨਾਂ ਦੀ ਇੰਟਰਵਿਊ 7 ਮਾਰਚ 2025 ਨੂੰ ਹੋਵੇਗੀ। ਇੰਟਰਵਿਊ ਦਾ ਜੋ ਸਮਾਂ ਰਹਿਣ ਵਾਲਾ ਹੈ, ਉਹ ਸਵੇਰੇ 10 ਵਜੇ ਤੋਂ ਸਟਾਰਟ ਹੋਵੇਗਾ ਅਤੇ ਜੋ ਐਡਰੈਸ ਹੈ ਇੰਟਰਵਿਊ ਦਾ, ਜੁਡੀਸ਼ੀਅਲ ਕੋਰਟ ਕੰਪਲੈਕਸ ਬਠਿੰਡਾ ਵਿੱਚ ਇਹ ਇੰਟਰਵਿਊ ਹੋਵੇਗੀ। ਇੰਟਰਵਿਊ 'ਤੇ ਜਾਣ ਸਮੇਂ ਤੁਸੀਂ ਆਪਣੇ ਓਰੀਜਨਲ ਡਾਕੂਮੈਂਟ ਨਾਲ ਲੈ ਕੇ ਜਾਣੇ ਹਨ। ਜੋ ਡਾਕੂਮੈਂਟ ਤੁਸੀਂ ਫਾਰਮ ਅਪਲਾਈ ਕਰਨ ਵੇਲੇ ਫੋਟੋ ਕਾਪੀਆਂ ਫਾਰਮ ਦੇ ਨਾਲ ਲਗਾਈਆਂ ਸੀ, ਉਹ ਓਰੀਜਨਲ ਡਾਕੂਮੈਂਟ ਨਾਲ ਇੰਟਰਵਿਊ ਸਮੇਂ ਲੈ ਕੇ ਜਾਣੇ ਹਨ।